ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ, ਜਿਹੜੇ ਕੋਲ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਪਸ਼ੂ ਤਾਂ ਬਾਈ ਕੋਲ ਹਮੇਸ਼ਾ ਹੀ ਇੱਕ ਜਾਂ ਦੋ ਹੁੰਦੇ ਆ, ਪਰ ਹੁੰਦੇ ਨਗੀਨੇ ਆ। ਇੱਕ ਤਾਂ ਅੱਜ ਵੱਡੀ ਵੈੜ ਆ ਜੀ, ਫੁੱਲ ਵੱਡੀ ਤਾਜੀ ਸੂਈ, ਤੇ ਇੱਕ ਬਾਈ ਕੋਲ ਛੋਟੇ ਜਿਹੇ ਮੁੱਲ ਵਾਲੀ ਤੋਕੜ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਬਾਅਦ ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਚੈਨ ਸਿੰਘ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਅਠਾਹਠ ਸਤਾਹਠ ਸੱਤ ਬਾਨਵੇਂ।
ਠੀਕ ਹੈ, ਜਿਹੜੀ ਬਈ ਆਪਾਂ ਪਹਿਲਾਂ ਵੀਡੀਓ ਪਾਈ ਵਹਿ ਗਿਆ ਮਾਲ ਜੀ?
ਉਹ ਉਦਾਂ ਹੀ ਵੇਖ ਗਿਆ ਸੀਗਾ ਬਾਈ ਮਾਲ।
ਠੀਕ ਹੈ ਜੀ ਬਾਈ, ਫਿਰ ਨਗੀਨੇ ਤੋਂ ਸ਼ੁਰੂ ਕਰ ਲੈਂਦੇ ਆ। ਲੈ ਕੇ ਕਿੱਥੋਂ ਆਂਦੇ?
ਬਸ ਬਾਈ ਮਹਾਰਾਜ ਦਿੰਦਾ ਏ, ਜਦੋਂ ਮਿਹਨਤ ਕਰਦੇ ਆ ਨਾ ਉਦੋਂ ਫਿਰ ਮਹਾਰਾਜ ਮਿਹਨਤ ਨੂੰ ਫਲ ਲਾਉਂਦਾ ਏ।
ਠੀਕ ਹੈ, ਪਹਿਲਾਂ ਤਾਂ ਬਾਈ ਜਿਹੜੇ ਕਈ ਵੀਰਾਂ ਨੂੰ ਡਾਊਟ ਹੁੰਦਾ ਹਾਈਟ ਦਾ, ਮਾੜਾ ਜਿਹਾ ਬਰੋਬਰ ਖੜ ਜੀ, ਡਿਟੇਲ ਡਿਟੇਲ ਬਾਅਦ ਚ ਪੁੱਛਦਾ ਤੈਨੂੰ।
ਹਾਈਟ ਬਾਈ ਮੈਂ ਤਾਂ ਦਿੰਦਾ ਨੀ ਗਾ ਜੀ ਹੁਣ ਵੀ ਮੇਰਾ ਤਾਂ ਮਾੜਾ ਜਿਹਾ ਸੈਰ ਹੀ ਦਿੰਦਾ ਐ।
ਲਓ ਚੈੱਕ ਕਰੋ, ਕਿੰਨਾ ਕੱਦ ਆ ਬਾਈ ਤੇਰਾ?
ਕੱਦ ਮੇਰਾ ਬਾਈ ਮੰਨ ਲਾ ਹੋਊਗਾ ਜੀ ਸਾਢੇ ਕੁ ਪੰਜ ਫੁੱਟ, ਮੈਨੂੰ ਵੈੜ ਵੱਡੀ ਲੱਗਦੀ ਮੇਰੇ ਨਾਲੋਂ ਬਾਈ।
ਠੀਕ ਆ, ਸਾਢੇ ਪੰਜ ਫੁੱਟ ਹਾਈਟ ਆ ਜੀ।
ਹਾਂ,
ਬਰੀਡ ਕਿਹੜੇ ਦੀ ਹੈ, ਟੀਕੇ ਕਿਹੜੇ ਦੀ ਆ ਜੀ?
ਟੀਕੇ ਦੀ ਬਾਈ ਆਪਾਂ ਨੂੰ ਪ੍ਰੋਪਰ ਨਹੀਂ ਪਤਾ ਹੈਗਾ, ਉਹ ਮੰਨ ਲਾ ਨਾ ਏ ਬੀ ਐਸ ਦੇ ਕਿਸੇ ਸੀਮਨ ਦੀ ਦੱਸਦੇ ਸੀਗੇ ਵੀ ਬਾਹਲਾ ਐਵੇਂ ਆਪਾਂ ਝੂਠ ਬਰੱਦ ਮਾਰੀ ਜਾਈਏ ਬਾਈ, ਉਹ ਗੱਲ ਦਾ ਫਾਇਦਾ ਨਹੀਂਗਾ ਕੋਈ।
ਠੀਕ ਆ ਜੀ, ਠੀਕ ਆ ਬਾਈ, ਯਾਨੀ ਪ੍ਰੋਪਰ ਨੰਬਰ ਨਹੀਂ ਪਤਾ ਆਪਾਂ ਨੂੰ।
ਹਾਂ, ਪ੍ਰੋਪਰ ਨੰਬਰ ਨਹੀਂ ਪਤਾ ਉਹਨਾਂ ਦੇ ਨਾ ਬਾਈ, ਜਿਨ੍ਹਾਂ ਤੋਂ ਆਪਾਂ ਇਹ ਵੈੜ ਲਈ ਆ ਨਾ, ਉਹਨਾਂ ਦੇ ਬੰਦੇ ਦੇ ਸੱਟ ਵੱਜ ਗਈ।
ਠੀਕ ਹੈ ਜੀ,
ਠੀਕ ਹੈ ਨਹੀਂ, ਉਹ ਮੰਨ ਲਾ ਬੰਦੇ ਦੇ ਸੱਟ ਵੱਜਣੇ, ਉਹ ਵਿਚਾਰੇ ਬਾਹਰ ਆਪਦੇ ਚੱਕਰ 'ਚ ਹੀ ਤੁਰੇ ਫਿਰਦੇ ਆ, ਬੰਦਾ ਬੋਲਿਆ ਨਹੀਂ ਉਹਨਾਂ ਦਾ।
ਠੀਕ ਹੈ ਜੀ, ਠੀਕ ਹੈ ਬਾਈ।
ਚਾਰ ਪੰਜ ਦਿਨ ਹੋ ਗਏ। ਹਾਂਜੀ।
ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਬਾਈ ਦੂਜਾ ਸੂਈ ਆ।
ਕਦੋਂ ਸੂਈ ਹੈ ਜੀ?
ਸੂਈ ਨੂੰ ਹੋ ਗਏ ਬਾਈ ਇਹਨੂੰ ਕੋਈ ਬਾਰਾਂ ਤੇਰਾਂ ਦਿਨ ਮੰਨ ਲਏ, ਪੰਦਰਾਂ ਮੰਨ ਲਏ, ਮੈਨੂੰ ਤਾਂ ਉਹਨਾਂ ਨੇ ਦਿੱਤੀ ਆ ਮੰਨ ਲਾ ਪੰਦਰਾਂ ਦਿਨ ਕਹਿ ਕੇ।
ਪੰਦਰਾਂ ਦਿਨ ਕਹਿ ਕੇ ਦਿੱਤੀ ਆ। ਆਹ ਬੱਚਾ ਮਗਰ ਵੱਛਾ ਚੈੱਕ ਕਰ ਸਕਦੇ ਹੋ। ਪੰਦਰਾਂ ਦਾ ਮੰਨ ਲਓ ਭਲਾ ਵੀਹਾਂ ਦਾ ਮੰਨ ਲਓ, ਉਹ ਅਗਲੇ ਦੀ ਇੱਛਾ।
ਹਾਂਜੀ, ਉਹ ਇੱਛਾ ਆਈ ਅਗਲੇ ਦੀ।
ਠੀਕ ਆ, ਠੀਕ ਆ। ਜਿਹੜਾ ਹੁਣ ਬਾਈ ਭਾਂਡੇ ਵਾਲਾ ਦੁੱਧ ਆ, ਜਿਹੜਾ ਬਾਲਟੀ ਚ ਆਪਾਂ ਚੋ ਲੈਣਾ।
ਭਾਂਡੇ ਵਾਲਾ ਦੁੱਧ ਬਾਈ ਇਹ ਮੈਂ ਉੱਥੋਂ ਦਾ ਦੁੱਧ ਚੋ ਕੇ ਲਿਆਇਆ ਸੀ ਇਹਦੇ ਥੱਲੇੋਂ ਚੌਵੀ ਕਿੱਲੋ, ਤੇ ਮੇਰੇ ਕੋਲੇ ਨਾ ਅਦਰੇਵਾਂ ਕਰੀ ਜਾਂਦੀ ਆ ਵੀ ਮੰਨ ਲਾ ਜੀ ਨਹੀਂ ਲਾਉਂਦੀ ਆ, ਵੇਖੀ ਜਾਂਦੇ ਤੁਸੀਂ ਬਾ ਬਾਹਰ ਨੂੰ ਹੀ ਝਾਕੀ ਜਾਂਦੀ ਆ।
ਠੀਕ ਆ ਜੀ, ਜੀ ਨਹੀਂ ਲਾਇਆ ਥੋੜਾ ਜਿਹਾ। ਹਾਂ, ਗੇੜੇ ਜਦੋਂ ਖੋਲ ਕੇ ਵੀ ਬਾਈ ਨੇ ਬੰਨੀ ਤੇ ਗੇੜੇ ਲੈਂਦੀ ਸੀਗੀ।
ਹਾਂ, ਕੀੜੇ ਲੈਂਦੀ। ਹੁਣ ਮੈਂ ਜਦੋਂ ਖੋਲੀ ਨਾ, ਇਹਨੇ ਉਧਰ ਨੂੰ ਲੈ ਕੇ ਤੁਰਨਾ ਕੇਰਾ ਮੈਨੂੰ ਬਾਹਰ ਵੱਲ ਨੂੰ, ਇਹ ਓਪਰਾ ਕਰ ਗਈ।
ਹਾਂ, ਠੀਕ ਹੈ ਜੀ,
ਹੁਣ ਦੁੱਧ ਵੀਹ ਇੱਕੀ ਕਿੱਲੋ ਮੰਨ ਕੇ ਆਵੇ ਜਿਵੇਂ ਜਿਹਨੇ ਵੀ ਆਉਣਾ ਮੰਨ ਲਾ।
ਠੀਕ ਆ। ਥਣਾ
ਹਾਂਜੀ, ਜੇ ਕੋਈ ਮੰਨ ਲਾ ਕਿਸੇ ਦੀ ਕਈ ਵਾਰੀ ਹੁੰਦਾ ਕਿਸੇ ਨੂੰ ਡਾਊਟ ਤੇ ਫੇਰ ਸੌਦਾ ਉਹੋ ਜਿਹਾ ਹੋਊਗਾ, ਦੁੱਧ ਤਾਂ ਸਤਾਈ ਅਠਾਈ ਕਿੱਲੋ ਵੀ ਚਵਾ ਦਾਂਗੇ ਬਾਈ।
ਹੂੰ
ਇਹੋ ਜਿਹੀ ਵੱਛੀ ਨੇ ਦੁੱਧ ਨਾ ਦਿੱਤਾ ਤਾਂ ਫੇਰ ਕਿਹੜੀ ਨੇ ਦੇਣਾ ਯਾਰ ਬਾਈ, ਹਨਾ ਬਾਈ?
ਫਿਰ ਨਹੀਂ ਦਿੰਦੀ।
ਫੇਰ ਨੀ ਕਿਸੇ ਨੇ ਦੁੱਧ ਦੇਣਾਗਾ। ਜੇ ਇਹ ਵੱਛੀ ਨੇ ਨਾ ਦੁੱਧ ਦਿੱਤਾ ਫੇਰ ਨੀ ਰੱਖਣ ਦਾ ਫਾਇਦਾ ਗਾਂ ਕੋਈ ਬਾਈ।
ਫਿਰ ਗਾਂ ਰੱਖਣ ਦਾ ਫਾਇਦਾ ਹੀ ਨਹੀਂ, ਫਿਰ ਗਾਂ ਰੱਖਣ ਦਾ ਫਾਇਦਾ ਨਹੀਂ।
ਚੋਣ ਲੱਗਾ ਯਾਰ ਰੂਹ ਖੁਸ਼।
ਹਾਂ
ਇੱਕ ਤਾਂ ਕਹਿਣ ਦਾ ਹੁੰਦਾ ਨਾ ਵੀ ਗੂਠੇ ਵਰਗੀ ਚਵਾਈ, ਮੋਟੀ ਮੋਟੀ ਚਵਾਈ ਲੱਗੀ ਵੱਛੀ ਨੂੰ ਬਾਈ।
ਹਾਂ ਹਾਂ, ਥਣ ਬਹੁਤ ਚੰਗਾ ਲੱਗਾ, ਤੋੜ ਕੇ ਦਿਖਾ ਦੀ ਬਾਈ।
ਹਾਂਜੀ,
ਨਗੀਨਾ ਪੀਸ ਆ ਜੀ ਫਾਰਮ ਦਾ। ਚਲੋ ਫਾਰਮ ਕਹਿ ਦਿੰਨੇ ਆ, ਚੰਗੇ ਪਸ਼ੂ ਰੱਖੇ ਸੀ। ਹਾਈਟ ਸਾਢੇ ਪੰਜ ਫੁੱਟ ਆਪਦਾ ਫੀਤਾ ਨਾਲ ਲੈ ਕੇ ਆ ਜਾਓ ਜੀ, ਸਾਢੇ ਪੰਜ ਫੁੱਟ ਮਿਣ ਕੇ ਲੈ ਜਾਓ। ਤੇ ਗਾਂ ਦੀ ਬੋਡੀ ਸਟਰਕਚਰ ਆ, ਆਂਤੀ ਕੋਈ ਨਹੀਂ, ਬਾਈ ਤਾਂ ਲੁਕੀ ਜਾਂਦਾ ਉਹਦੇ ਤੇ ਗਾਂ ਦੇ ਨਾਲ ਹੀ, ਕਿਸੇ ਪਾਸੋਂ ਲਿੱਸੀ ਨਹੀਂ, ਫਿੱਕੀ ਨਹੀਂ।
ਬਸ ਪੁੱਤ ਬਸ ਪੁੱਤ ਬਸ,
ਪਸ਼ੂ ਤਾਂ ਰੱਖੇ ਸੀ ਬਾਈ, ਪਰ ਬਾਈ ਜਾਂ ਜਿਨ੍ਹਾਂ ਦੇ ਘਰੋਂ ਆਇਆ ਸੇਵਾ ਬਾਈਆਂ ਦੀ ਫੁੱਲ ਸੀ, ਆਏ ਨੀਗਾ ਕਿਸੇ ਪਾਸੋਂ ਲਿੱਸੀ ਫਿੱਕੀ ਨਹੀਂ।
ਫੁੱਲ ਬਾਈ ਫੁੱਲ। ਹਾਂਜੀ, ਨਾ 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 ਨਾ, ਜਮਾਂ ਹੀ ਨਹੀਂ ਬਾਈ ਯਾਰ।
ਜਿਹੜੇ ਹਿਸਾਬ ਨਾਲ ਦੁੱਧ ਆ ਨਹੀਂ, ਪਸ਼ੂ ਦੁੱਧ ਦੀ ਖਾਰ ਮੰਨ ਜਾਂਦਾ।
ਹਾਂਜੀ,
ਤੇ ਪੂਰੀ ਸਾਂਭੀ ਪਾਲੀ ਆ ਤੇ ਲਿਸ਼ਕਾ ਮਾਰਦੀ ਆ, ਚੈੱਕ ਕਰ ਲਓ ਜੀ।
ਪੂਰੀ ਸਾਂਭੀ ਪਲੀ ਆ ਬਾਈ।
ਤੇ ਮਿਲਕ ਵੇਨ ਚੈੱਕ ਕਰੋ ਜੀ, ਮਿਲਕ ਵੇਨ, ਹਾਂ ਸਹੀ ਗੱਲ ਆ।
ਬਾਈ ਨਾੜਾਂ ਵਿਖਾ ਦੇ ਲੇਵੇ ਤੇ, ਇੱਕ ਤਾਂ ਕਹਿਣ ਦੀਆਂ ਹੁੰਦੀਆਂ ਨਾ ਨਾੜਾਂ ਵੀ ਲੇਵੇ ਤੇ ਵਿਖਾ ਦੇ ਬਾਈ।
ਪਹਿਲਾਂ ਤਾਂ ਮਿਲਕ ਵੇਨ ਚੈੱਕ ਕਰੋ ਕਿੰਨੇ ਵਾਲ ਪੈਂਦੇ ਆ, ਤੇ ਲੱਤ ਵਰਗੀ ਮੋਟੀ ਆਉਂਦੀ ਆ।
ਹਾਂ ਬਾਈ,
ਥਣ ਪੂਰਾ ਟੌਪ ਦਾ ਲੱਗਿਆ ਵਾ, ਇਧਰੋਂ ਵੀ ਦਿਖਾ ਦਿੰਨੇ ਆ।
ਦੂਜੇ ਪਾਸੇ ਦੀ ਵਿਖਾਈ ਬਾਈ, ਵੇਂਜ ਵਿਖਾਈ ਲੇਵੇ ਤੇ,
ਤੇ ਹਵਾਨਾ ਪੂਰਾ ਫਿਕਸ ਚੈੱਕ ਕਰੋ ਜੀ, ਆਹ ਚੈੱਕ ਕਰੋ ਜੀ।
ਵੇਖੀ ਬਾਈ ਵੇਂਜ।
ਜਿਹੜੇ ਇਹ ਨਗੀਨੇ ਪੀਸ ਹੁੰਦੇ ਨਾ, ਕਿਤੇ ਕਿਤੇ ਹੀ ਮਿਲਦੇ ਆ ਬਾਈ, ਕਰਮਾਂ ਨਾਲ ਹੀ ਮਿਲਦੇ ਆ।
ਇਹ ਕੁਦਰਤੀ ਬਾਈ ਕਰਮਾਂ ਨਾਲ ਹੀ ਮਿਲਦੇ ਆ,
ਤੇ ਜਿਹੜਾ ਜਿਹੜਾ ਬੰਦਾ ਤਿਆਰ ਕਰਦਾ ਨਾ, ਜਿੰਨੇ ਦੀ ਹੁਣ ਮਿਲ ਜਾਣੀ ਆ, ਇੰਨੇ ਚ ਬਈ ਐਡੀ ਗਾਂ ਤਿਆਰ ਨਹੀਂ ਹੁੰਦੀ। ਇਹ ਤਿਆਰ ਕਰਨੀ ਬਹੁਤ ਔਖੀ, ਖਰਚਾ ਬਹੁਤ ਖਾ ਜਾਂਦੀ ਆ।
ਬਹੁਤ ਔਖੀਆਂ ਬਾਈ ਇਹ, ਮੰਨ ਲਾ ਨਾ
ਜੇ ਖਰਚਾ ਸਾਰਾ ਗਿਣ ਗਏ ਨਾ ਤੇ ਓਨੇ ਪੂਰੇ ਨਹੀਂ ਹੋਣੇਗੇ ਜਿੰਨਾ ਖਰਚਾ ਇਹ ਖਾ ਕੇ ਤਿਆਰ ਹੋਈ ਆ।
ਨਹੀਂ ਹੁੰਦੇਗੇ ਬਾਈ। ਮੈਂ ਤੁਹਾਨੂੰ ਦੱਸਿਆ ਬਾਈ, ਉਹ ਕਿਸੇ ਹਾਲਤ 'ਚ ਵੀ ਨਹੀਂ ਵੇਚਦੇ ਸੀਗੇ ਗਾਈਆਂ, ਵੀ ਮੰਨ ਲਾ ਦੋ ਤਿੰਨ ਗਾਈਆਂ ਉਹਨਾਂ ਨੇ ਆਪਦੇ ਰਿਸ਼ਤੇਦਾਰੀ 'ਚ ਭੇਜਤੀਆਂ, ਇਹ ਇੱਕ ਗਾਂ ਸੀ ਵੇਚਤੀ, ਵੀ ਉਹ ਉਧਰ ਨਾ ਰੁੱਝੇ ਜੇ ਕਰਕੇ ਵਿਚਾਰਿਆਂ ਨੇ,
ਠੀਕ ਹੈ ਜੀ, ਠੀਕ ਹੈ ਜੀ। ਚਲੋ ਕਿਸੇ ਦੀ ਕੋਈ ਮਜਬੂਰੀ, ਸੌ ਮਜਬੂਰੀ ਹੁੰਦੀ ਆ ਬਾਈ, ਕਿਸੇ ਛੇਤੀ ਕੋਈ ਚੰਗਾ ਪਸ਼ੂ ਬਾਈ ਵੇਚਦਾ ਨੀਗਾ, ਸੌ ਰਾ ਕਿਸੇ ਦੀ ਮਜਬੂਰੀ ਬਣ ਜਾਂਦੀ ਆ ਜਿਹੜੇ ਕਾਰਨ ਚੰਗਾ ਪਸ਼ੂ ਵੇਚਣਾ ਪੈਂਦਾ ਗਾ।
ਮਜਬੂਰੀ ਸੀਗੀ। ਹਾਂਜੀ, ਤੇ ਵੇਚਦੇ ਨਹੀਂ ਸੀ ਉਵੇਂ ਬਾਈ ਗਾਂ ਉਹ ਕਿਸੇ ਹਾਲਤ 'ਚ ਵੀ। ਲੈ ਬਾਈ ਵੇਲਾ ਲੈ, ਆ ਮਗਰ ਵੀ ਵੇਲਾ ਬਾਈ,
ਪਰ ਜਿਹੜਾ ਸਾਂਭ ਗਿਆ ਤੇ ਉਹਦੇ ਦੁੱਖ ਟੁੱਟ ਜਾਣੇ ਆ ਜੀ, ਜਿਹੜੇ ਮਰਜ਼ੀ ਬਰੀਡ ਤਿਆਰ ਕਰ ਲੈਣ।
ਨਾੜਾਂ ਗੁੰਦੀ ਪਈ ਆ।
ਮੁੱਲ ਜਮਾ ਜਾਇਜ਼ ਕਰਨਾ ਕਿੰਨਾ ਬਾਈ?
ਹਾਂਜੀ, ਮੁੱਲ ਯਾਰ ਬਾਈ ਵੀ ਜੇ ਆਪਾਂ ਇਹਦਾ ਮੰਨ ਲਾ ਇੱਕ ਦਸ ਵੀ ਕਰਦੇ ਆ ਤਾਂ ਵੀ ਵਿਕ ਜਾਣੀ ਆ, ਲੱਖ ਕਰਦੇ ਆ ਤਾਂ ਵੀ ਵਿਕ ਜਾਣੀ ਆ।
ਜੇ ਤਾਂ ਜੇ ਤਾਂ ਹੁੰਦਾ ਬਾਈ ਸਿਆਲ, ਫੇਰ ਤਾਂ ਮੈਨੂੰ ਵੀਡੀਓ ਬਣਾਉਣ ਦੀ ਪੈਣੀ ਨਹੀਂ ਸੀ ਲੋੜ।
ਹਾਂ,
ਜਦੋਂ ਨੂੰ ਮੈਂ ਆਉਣਾ ਸੀ ਉਦੋਂ ਨੂੰ ਲੋਕਾਂ ਨੇ ਚੱਕ ਕੇ ਲੈ ਜਾਣੀ ਸੀ।
ਇਹ ਵੀ ਨਾ ਬਾਈ ਸਿਰਫ ਮੈਂ ਤੁਹਾਨੂੰ ਦੱਸ ਦਿੰਨਾ ਵੀ ਸੁਬਾਹ ਆਈ ਆ ਆਪਣੇ ਕੋਲੇ, ਤੇ ਮੈਂ ਕਿਸੇ ਨੂੰ ਵਿਖਾਈ ਨਹੀਂ ਵੈੜ, ਦੱਸਿਆ ਹੀ ਨਹੀਂ ਮੈਂ ਕਿਸੇ ਨੂੰ, ਨਹੀਂ ਤਾਂ ਉਵੇਂ ਖੋਹ ਕੇ ਲੈ ਜਾਣੀ ਸੀ, ਵੇਚਣ ਵਾਲੇ ਨਹੀਂ ਲੈ ਜਾਣੀ ਸੀ ਕਿਸੇ ਨੇ।
ਠੀਕ ਹੈ, ਠੀਕ ਹੈ ਜੀ, ਲੈ ਜਾਂਦੀ ਸੀ ਕੋਕੇ ਬਾਈ, ਸਹੀ ਗੱਲ ਆ।
ਹਾਂਜੀ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਬਾਈ।
ਹੁਣ ਜਾਇਜ਼ ਜਾਂ ਫਿਕਸ ਹੀ ਕਰਨਾ ਜਮਾ ਫਿਕਸ,
ਜਿਹੜਾ ਜਮਾਂ ਜਾਇਜ਼ ਮੁੱਲ ਨਾ, ਮੁੱਲ ਜਿਹੜਾ ਮੈਂ ਮੈਂ ਤੁਹਾਨੂੰ ਦੱਸਦਾ ਵੀ ਮੈਂ ਇਹਦਾ ਲੱਖ ਕਰਦਾ, ਇਹਨੇ ਤਾਂ ਵੀ ਵਿਕ ਜਾਣਾ, ਪਰ ਜਮਾਂ ਜਿਹੜੇ ਗਿਣਨੇ ਆ ਪਚਾਸੀ ਹਜ਼ਾਰ ਰੁਪਏ ਚੋਂ ਮਾਨ ਤਾਨ ਹੋਊਗਾ ਬਾਈ।
ਪਚਾਸੀ ਹਜ਼ਾਰ ਗਿਆ ਲੈਣਾ।
ਹਾਂ, ਵੀ ਮੇਰਾ ਵੀਰ ਐ ਨਾ ਕੋਈ ਕਰੇ ਵੀ ਬਾਈ ਸੱਤਰ ਲੈ ਲਾ, ਬਹੱਤਰ ਲੈ ਲਾ, ਵੀ ਹਜੇ ਵੀ ਕਸਾਈਆਂ 'ਚ ਵੜ ਜੇ, ਫਿਰ ਤਾਂ ਲੋੜਾ ਬਾਈ ਜੀ ਐਡੀ ਗਾਂ 'ਚ।
ਠੀਕ ਹੈ ਜੀ।
ਮੈਂ ਫੇਰ ਦੁਬਾਰਾ ਖੜ ਜਾਂਦਾ ਬਾਈ, ਆ ਵੇਲਾ ਲੈ,
ਐਡੀ ਗਾਂ ਜੇ ਬਹੱਤਰ ਹਜ਼ਾਰ ਰੁਪਇਆ ਸਾਈਡ ਤੇ ਕੱਢ ਦਿਓ, ਐਡੀ ਗਾਂ ਬਹੱਤਰ ਹਜ਼ਾਰ ਚ ਤਿਆਰ ਨਹੀਂ ਹੋਣੀ ਬਾਈ।
ਨਹੀਂ ਹੁੰਦੀ ਕਿ ਬਾਈ ਯਾਰ, ਲੱਖ ਰੁਪਏ 'ਚ ਵੀ ਨਹੀਂ ਤਿਆਰ ਹੁੰਦੀ ਬਾਈ ਐਡੀ ਵੱਛੀ ਯਾਰ।
ਵੱਛੀ ਨਹੀਂ ਖਾ ਜਾਣਾ ਗੱਭਣ ਹੋਣ ਤੋਂ ਪਹਿਲਾਂ, ਗੱਭਣ ਹੋਣ ਤੋਂ ਪਹਿਲਾਂ ਪਹਿਲਾਂ ਵੱਛੀ ਨਹੀਂ ਖਾ ਜਾਣਾ ਇੰਨਾ।
ਖਾ ਜਾਣਾ ਬਾਈ, ਖਾ ਜਾਣਾ।
ਤੇ ਇਹ ਤੁਹਾਨੂੰ ਨਗੀਨਾ ਮਿਲ ਰਿਹਾ ਏ, ਕਿੰਨਾ ਦੱਸਿਆ ਸੀ ਬਾਈ?
ਹਾਂਜੀ, ਪਚਾਸੀ ਹਜ਼ਾਰ ਰੁਪਈਆ ਵੀ ਜਾਣੀ ਦੀ ਜਾਇਜ਼ ਬਣਦਾ ਮਾਨ ਤਾਨ ਅਗਲੇ ਦਾ ਜ਼ਰੂਰ ਕਰਾਂਗੇ, ਪਰ ਜੇ ਕੋਈ ਵੀਰ ਆਖੂਗਾ ਵੀ ਸਾਨੂੰ ਪੰਜ ਸੱਤ ਹਜ਼ਾਰ ਰੁਪਈਆ ਛੱਡੂਗਾ ਬਾਈ, ਨਹੀਂ ਮੁਸ਼ਕਲ ਆ ਬਾਈ।
ਪਚਾਸੀ ਹਜ਼ਾਰ, ਪਚਾਸੀ ਹਜ਼ਾਰ ਚੋਂ ਮਾਨਤਾ ਠੀਕ,
ਐਡੀ ਵੈੜ ਪਹਿਲੀ ਗੱਲ ਤਾਂ ਕੋਈ ਬਾਈ ਦਿੰਦਾ ਨਹੀਂ, ਮਜਬੂਰੀ ਸੀ ਉਹਨਾਂ ਦੀ ਬੰਦਿਆਂ ਨੇ, ਉਹਨਾਂ ਨੇ ਦੇਤੀ।
ਮਿਲਦੀ ਨਹੀਂ ਬਾਈ,
ਚਲੋ ਆਪਾਂ ਨੂੰ ਆਇਆ ਵੀ ਆਪਾਂ ਕੋਈ ਜਾਇਜ਼ ਕਮਾਈ ਕਰ ਲਈਏ, ਇਹਦੇ 'ਚ ਕੋਈ ਬਾਹਲਾ ਧਾੜਾ ਹੈ ਨਹੀਂਗਾ ਬਾਈ।
ਵੇਚਣੀ ਪੈ ਗਈ। ਸਹੀ ਗੱਲ ਹੈ।
ਵੀ ਜੇ ਕੋਈ ਭਰਾ ਆਖੂਗਾ ਨਾ ਖਨੀ ਪਤਾ ਨਹੀਂ ਪੰਦਰਾਂ ਹਜ਼ਾਰ ਲੈਂਦਾ ਉਹ, ਖਨੀ ਵੀਹ ਹਜ਼ਾਰ ਲੈਂਦਾ ਉਹ, ਐਡੇ ਧਾੜੇ ਹੈ ਨਹੀਂ ਬਾਈ, ਆਪਾਂ ਨੂੰ ਵੀ ਪਤਾ ਐਡੀ ਵੈੜ ਕੌਣ ਦਿੰਦਾ।
ਹਾਂ, ਐਡਾ ਲੁੱਟ ਵਾਲਾ ਕੰਮ ਤਾਂ ਬਈ ਕਿਤੇ ਵੀ ਹੈ ਨੀ ਗਾ, ਬਸ ਚਲੋ ਆਈ ਚਲਾਈ ਚੱਲੀ ਜਾਂਦੀ ਆ ਬਹੁਤ ਆ।
ਹਾਂਜੀ ਹਾਂ,
ਪਚਾਸੀ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ। ਦੋ ਨੰਬਰ ਇਹਦਾ ਮੁੱਲ ਬਈ ਆਪਾਂ ਜਮਾਂ ਹੀ ਛੋਟਾ ਕਰ ਦਾਂਗੇ ਆਫਰ 'ਚ।
ਇਹ ਤਾਂ ਬਾਈ ਇਹਦੇ ਥੱਲੇ ਦੁੱਧ ਹੈਗਾ ਨੌ ਕਿਲੋ, ਅੱਠ ਕਿਲੋ ਮੰਨ ਕੇ ਜਿਹੜਾ ਭਰਾ ਮਰਜੀ ਆ ਜੇ, ਤੇ ਚੋਣ ਨੂੰ ਹੱਥ ਨਾ ਲਾਵੇ ਭਲਾ ਕੋਈ, ਚਵਾਈ ਇਹੋ ਜੀ ਆ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਜ਼ਿੰਮੇਵਾਰੀ ਆ।
ਇਹ ਤਾਂ ਨਾ ਸਿਰਫ ਇੱਕ ਬਾਈ ਤੂੰ ਹੱਸੇਗਾ ਵੀ, ਇਹਦਾ ਤਾਂ ਪੁੰਨ ਲਿਆ ਆਪਾਂ, ਇਹ ਤਾਂ ਜੇਲ੍ਹ ਚੋਂ ਕੱਢ ਕੇ ਲਿਆਂਦੀ ਆ।
ਠੀਕ ਹੈ ਜੀ, ਹੂੰ, ਠੀਕ ਹੈ ਜੀ। ਇੰਨੀ ਮਾੜੀ ਹਾਲਤ ਸੀ।
ਬਹੁਤ ਹਾਲਤ ਮਾੜੀ ਸੀ ਬਾਈ, ਆ ਤਾਂ ਹਜੇ ਚਿੱਚੜ ਕੁਛ ਵੀ ਨਹੀਂ ਰਹਿ ਗਏ, ਮੈਂ ਸਪਰੇਅ ਸਪਰੂ ਸਾਬਣ ਸੁਬਣ ਲਾਇਆ, ਬਹੁਤ ਝੜ ਗਏ, ਇੰਨੀ ਵਿਚਾਰੀ ਦੀ ਹਾਲਤ ਮਾੜੀ ਸੀ ਨਾ ਯਾਰ, ਬਹੁਤ ਜ਼ਿਆਦੇ।
ਠੀਕ ਹੈ, ਠੀਕ ਹੈ। ਚਲੋ ਦੁੱਧ ਵੀ ਵੱਧ ਜੂ ਬਾਈ ਹੁਣ।
ਦੁੱਧ ਬਾਈ ਬਾਹਲਾ ਤਾਂ ਮੈਂ ਕਹਿੰਦਾ ਨੀਗਾ, ਵੀ ਮੰਨ ਲਾ ਗਿਆਰਾਂ ਬਾਰਾਂ ਕਿਲੋ ਦੁੱਧ ਖੁੱਲਾ ਦੇ ਦੂਗੀ।
ਹਾਂ, ਠੀਕ ਹੈ ਜੀ,
ਹਾਂਜੀ, ਜਿਹੜਾ ਭਰਾ ਸੇਵਾ ਕਰੂਗਾ। ਬਾਕੀ ਵੈੜ ਨਵੀਂ ਆ ਅਜੇ, ਸਿਰਫ ਸੁੱਕੀ ਤੂੜੀ ਤੋਂ ਲਿਆਂਦੀ ਖੋਲ ਕੇ ਬਾਈ, ਸੁੱਕੀ ਤੂੜੀ ਤੋਂ।
ਸੇਵਾ ਵਾਲੇ ਬਸ। ਠੀਕ ਹੈ, ਇਹਦਾ ਮੁੱਲ
ਇਹਦਾ ਮੁੱਲ ਬਾਈ ਤੇਈ ਹਜ਼ਾਰ ਰੁਪਏ ਚੋਂ ਮਾਨ ਤਾਨ ਕਰ ਦਾਂਗੇ।
ਜਮਾ ਛੋਟਾ ਜਿਹਾ ਮੁੱਲ ਆ, ਤੇਈ ਹਜ਼ਾਰ। ਵੈੜ ਬਰੀਡ ਵੀ ਚੰਗੀ ਆ, ਸੇ ਸੇਵਾ ਵਾਲੇ ਪਾਸੋਂ ਗਈ ਵੀ ਆ।
ਹਾਂ, ਸੂਆ ਦੂਜਾ ਹੀ ਆ, ਗਈ ਵੀ ਆ, ਤੇ ਇਹੀ ਮੰਨ ਲਾ ਬਾਈ ਆਪਣੇ ਕੋਲੇ ਤਾਂ ਅੱਜ ਹੀ ਆਈ ਆ, ਇਹੀ ਇਹਨੂੰ ਪੰਜ ਸੱਤ ਦਸ ਦਿਨ ਹੱਥ ਪੱਲਾ ਮਾਰ ਕੇ ਹਨਾ, ਤੇ ਜਿਵੇਂ ਬਾਈ ਮਰਜ਼ੀ ਵੈੜ ਨੂੰ ਵੇਚ ਲਾ, ਖੁੱਲਾ ਬਾਈ ਖੁੱਲਾ ਕਰ ਜਾਣਾ ਇਹਨੇ।
ਠੀਕ ਹੈ, ਠੀਕ ਹੈ, ਬਾਰਾਂ ਤੇਰਾਂ ਕਿੱਲੋ ਦੁੱਧ ਕਰਾਂਗੇ। ਅੱਜ ਦਾ ਦੁੱਧ ਅੱਠ ਕਿੱਲੋ ਚੋ ਕੇ ਲੈ ਜਾਓ, ਜਿਹਨੂੰ ਜਚੂਗੀ।
ਹਾਂ, ਚਵਾਈ ਇਹੋ ਜੀ ਆ ਬਾਈ, ਭਲਾ ਜਵਾਕ ਝੋਲ ਲਵੇ।
ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਠੀਕ ਆ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਬਾਈ ਕਹਿੰਦਾ ਮੂਲੋਂ ਜ਼ਿਆਦਾ ਹੀ ਘੱਟ ਸੇਵਾ ਵਾਲੇ ਘਰੋਂ ਆਈ ਆ, ਨਾ ਮਾਤਰ।
ਮੈਂ ਨਾ ਬਾਈ ਘੱਟ ਸੇਵਾ ਵਾਲੇ ਕੀ ਜੇਲੋਂ ਲਿਆਂਦੀ ਆ ਵਿਚਾਰੀ।
ਲਓ ਜੀ, ਜੇਲੋਂ ਬਾਈ ਕਹਿੰਦਾ ਕੱਢ ਕੇ ਲਿਆਂਦੀ ਆ। ਸੇਵਾ ਗੌਰ ਚੰਗੀ ਹੋ ਗਈ, ਦੁੱਧ ਕਰਿਆ ਉਹ ਕੱਦ ਕਾਠ ਚੰਗੇ ਦੀ ਆ ਬਾਈ, ਪੂਰੇ ਕੱਦ ਕਾਠ ਦੀ ਆ, ਕੱਲੀ ਸੇਵਾ ਦੇ ਪੱਖ ਤੋਂ ਰਹੀ ਵੀ ਆ।
ਬਸ ਪੁੱਤ ਪੂਰੇ ਕੱਦ ਕਾਠ ਦੀ ਆ ਬਾਈ।
ਇਹੀ ਕਿਤੇ ਫਾਰਮ 'ਚ ਫਿਰਦੀ ਹੁੰਦੀ ਤੇ ਚੌ ਚੌ ਕਰਨਾ ਸੀਗਾ ਇਹਨੇ।
ਹਾਂਜੀ,
ਆ ਚਿੱਚੜ ਚੁੱਚੜ ਬਹੁਤ ਲੱਗੇ ਆ ਬਾਈ ਕਹਿੰਦਾ ਕੁਛ ਤਾਂ ਮੈਂ ਦਵਾਈ ਦਵਾਈ ਛੜਕ ਕੇ ਲਾ ਤੇ, ਕੁਛ ਜਿਹੜਾ ਲੈ ਕੇ ਜਾਊ ਚਲੋ ਉਹ ਲਾ ਲੂਗਾ। ਸੇਵਾ ਵਧਾਤੀ ਤਾਂ ਦੁੱਧ ਕਰਮ ਵਾਲੀ ਜ਼ਰੂਰ ਵੱਧ ਜੂ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਕਿੰਨਾ ਮੁੱਲ ਕੀਤਾ ਸੀ ਬਾਈ? ਤੇਈ ਹਜ਼ਾਰ।
ਤੇਈ ਹਜ਼ਾਰ ਰੁਪਈਆ ਬਾਈ।
ਤੇਈ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ, ਜਿਹਨੂੰ ਜਚੂਗੀ।
ਇੱਥੇ ਹੀ ਬੰਨ ਦੇਣਾ ਵਿਚਾਰੇ ਨੂੰ।
ਨੰਬਰ ਸਕਰੀਨ ਤੇ ਚੱਲਦਾ ਰਹਿਣਾ।